ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਮੇਲਾ ਮਾਘੀ ਮੁਕਤਸਰ ਕਰਨੇ ਕੋ ਮਨ ਲਾਗ। ਸ੍ਰੀ ਗੁਰੂ ਮਹਾਰਾਜ ਜੀ ਦੀਨ ਦਿਆਲ ਜੀ ਨੇ ਸਮੂਹ ਸਿੱਖਾਂ, ਸੰਤਾਂ, ਸੰਗਤਾਂ ਸਣੇ ਤਿਆਰੀ ਕਰੀ। धीरे धीरे चलते रास्ते में ਸਿੱਖਾਂ ਕੋ ਦਰਸ਼ਨ ਕਰਤੇ ਸਿੰਘਾਂ ਸੱਜਾਂ ਕੇ ਮੁਕਤਸਰ ਵਿਖੇ ਜਾਏ ਤੰਬੂ ਲਗਾਇਆ। ਇਸ਼ਨਾਨ ਕਰ ਦੀਵਾਨ ਲਗਾ ਕਰ ਬੈਠੇ। ਹਜ਼ਾਰਾਂ ਸਿੱਖਾਂ ਸਿੰਘ ਮਾਲਵੇ ਦੇਸ਼ ਦੀਆਂ ਸੰਗਤਾਂ ਦਰਸ਼ਨ ਦੇਣ ਲਈ ਆਣ ਜੁੜੀਆਂ। ਦਰਸ਼ਨ ਕਰਕੇ ਆਨੰਦ ਹੋਵਣ ਲੱਗੇ। ਸ੍ਰੀ ਗੁਰੂ ਜੀ ਦੇ ਹਜ਼ੂਰ ਅਰਦਾਸਾਂ ਭੇਟ। ਸ੍ਰੀ ਗੁਰੂ ਦੀਨ ਦਿਆਲ ਸੱਚੇ ਪਾਤਸ਼ਾਹ ਜੀ ਹੁਕਮ ਕੀਤਾ, ਹੇ ਭਾਈ ਸਿੱਖੋ, ਤੁਸੀਂ ਸਭ ਪਦਾਰਥ ਛਕੋਗੇ। ਨਦੀਆਂ ਦਰਿਆਵਾਂ ਦਾ ਜਲ,
ਨਦੀਆਂ ਦੇ ਵਸਨੀਕ ਤੁਹਾਡੇ ਦੇਸ਼ ਆ ਕੇ ਆਪਣਾ
ਗੁਜ਼ਾਰਾ ਕਰਨਗੇ। ਜਿੱਥੇ ਜੰਡ ਅਤੇ ਅੱਕ ਦੇ ਲੱਗੇ ਹਨ, ਉੱਥੇ ਅੰਬਾਂ ਦੇ, ਅਨਾਰਾਂ ਦੇ ਦਰਖਤ ਲੱਗਣਗੇ ਅਰ ਬੜੇ ਸੁੰਦਰ ਬਗੀਚੇ ਸ਼ੋਭਾ ਪਾਉਣਗੇ। ਜਿੱਥੇ ਮੋਠ ਬਾਜਰਾ ਹੈ, ਉੱਥੇ ਝੋਨਾ ਹੋਵੇਗਾ। ਮੋਠ ਨਾ ਖਾਓਗੇ, 36 ਪ੍ਰਕਾਰ ਦਾ
ਗੁਰੂ ਜਪੋ। ਸੁਲਤਾਨ ਸ਼ੀਸ਼ ਉੱਚਾ ਕੀਆ ਤਾਂ ਕੀ ਦੇਖਿਆ ਜੋ ਸਮੁੰਦਰ ਦਾ ਕਿਨਾਰਾ ਪੜਾ ਨਜ਼ਰ ਆਉਂਦਾ ਹੈ। ਐਸਾ ਮਾਲੂਮ ਹੈ ਸ੍ਰੀ ਗੁਰੂ ਜੀ ਕੇ ਦਰਸ਼ਨਾਂ ਕੋ ਸਮੁੰਦਰੀ ਬ੍ਰਾਹਮਣ ਕਾ ਰੂਪ ਧਾਰਨ ਆਨ ਖੜਾ ਹੁਆ। ਹੀਰੇ ਮੋਤੀ ਭੇਟ ਲੈ ਕਰ ਮੱਥਾ ਟੇਕ ਕਰ ਬੈਠ ਗਿਆ। ਫਿਰ ਪਿੱਛੇ ਮੱਛਾਂ ਦਾ ਰਾਜਾ ਆਇਆ, ਕੱਛੂਆਂ ਦਾ ਰਾਜਾ ਆਇਆ ਔਰ ਅਨੇਕ ਜੀਵ ਜੰਤ ਆਏ, ਸ਼ਰਨੀ ਪੜੇ। ਤਾਂ ਗੁਰੂ ਜੀ ਖੁਸ਼ੀ ਕੀਤੀ, ਥਾਪੀ ਦੇ ਕਰ ਪੁੱਛਿਆ, ਤੁਸੀਂ ਕੌਣ ਹੋ? ਸਮੁੰਦਰੀ ਬ੍ਰਾਹਮਣ ਰੂਪ ਮੈਂ ਕੋ ਹੋ ਕਰ ਬੋਲਾ, ਮੈਂ ਆਪ ਦਾ ਦਾਸ ਹਾਂ। ਅਰ ਕੱਛੂ ਨੇ ਕਹਾ, ਜਬ ਭਗਵਾਨ ਆਪ ਦੀਨ ਦਿਆਲ ਕੱਛ ਅਵਤਾਰ ਹੋ ਸਮੁੰਦਰ ਮਥਨ ਕਰਾਇਆ ਸੀ, ਦੇਵਤਿਆਂ ਔਰ ਦੈਂਤਾਂ ਦੇ ਹੱਥੀਂ ਮੈਂ ਉਹਨਾਂ ਦੀ ਅੰਸ਼ ਵਿੱਚੋਂ ਹਾਂ। ਮੇਰਾ ਨਾਮ ਸਰੇਤਾ ਪਾਤ ਹੈ ਜੀ, ਮੈਂ ਮੱਛ ਕਹਿਆ ਹਾਂ।
ਮੈਂ ਤਾਂ ਉਹ ਮੱਛ ਦੀ ਔਲਾਦ ਹਾਂ ਜੀ, ਜਿਸ ਮੱਛ ਪਰ ਚੜ੍ਹ ਸ੍ਰੀ ਗੁਰੂ ਨਾਨਕ ਜੀ ਸਮੁੰਦਰ ਦੀ ਸੈਰ ਕੀਏ। ਇੱਥੇ ਮੇਰਾ ਨਾਉ ਸਮੁੰਦਰ ਰਾਉ ਹੈ ਜੀ। ਸਭ ਕੋਈ ਆਪ ਦੇ ਦਾਸ ਹਾਂ ਜੀ, ਸਾਡੇ ਧੰਨ ਭਾਗ ਹੈ ਜੀ, ਅਸੀਂ ਤੁਹਾਡੇ ਪਰ ਚੜ੍ਹ ਸੈਰ ਸਮੁੰਦਰ ਕਰੋ ਜੀ। ਸਤਿਗੁਰ ਆਗਿਆ ਕਰੀ, ਹੇ ਸਿੱਖੋ, ਤੁਸੀਂ ਡਰਨਾ ਨਹੀਂ। ਇਤਨਾ ਕਹਿ ਕਰ ਗੁਰੂ ਜੀ ਅਸਵਾਰ ਹੋਏ। ਤਾਂ ਸੈਰ ਕਰਤੇ ਗੁਰੂ ਜੀ ਪਾਰ ਚਲੇ ਗਏ। ਪਾਰ ਜਾ ਕਰ ਉਤਰੇ, ਵੱਡਾ ਆਨੰਦ ਸੰਯੁਕਤ ਕੀਆ, ਬਹੁਤ ਪਦਾਰਥ ਛਕਾਏ। ਅਰ ਛਕੇ ਵਾਹ ਰਾਜਾ ਦਰਸ਼ਨ ਕਰਨੇ ਕੋ ਆ। ਉਸ ਅਰਜ਼ ਕਰੀ, ਜੀ, ਸਾਡੇ ਕਤੇਬ ਵਿੱਚ ਲਿਖਾ ਹੈ ਜੋ ਇੱਥੇ ਸਿੱਖਾਂ ਦਾ ਗੁਰੂ ਆਵੇਗਾ, ਸੋ ਆਪ ਆਕਰ ਸਾਨੂੰ ਦੀਦਾਰ ਦਿੱਤਾ ਹੈ। ਜਾਂ ਅੱਗੇ ਗੁਰੂ ਨਾਨਕ ਜੀ ਇੱਥੇ ਆਕਰ ਬੈਠੇ ਸੀ, ਦੋ ਚਾਕਰ ਉਹਨਾਂ ਦੇ ਸੰਗੀ ਸਨ। ਉਹਨਾਂ ਪਾਸ ਅਰਜ਼ ਕਰੀ ਸੀ, ਸਾਨੂੰ ਆਪਣੇ ਮੁਲਕ ਲੈ ਚੱਲੋ। ਤਬ ਮਹਾਰਾਜ ਪ੍ਰਸੰਨ ਹੋਕਰ ਕਹਾ ਕਿ ਸਾਡੇ ਮਨਸੰਦ ਪਰ ਦਸਵਾਂ ਗੁਰੂ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਬੈਠਣਗੇ, ਪੁਨ ਉਹ ਇੱਥੇ ਆਵੇਗਾ, ਤਬ ਤੁਸਾਂ ਉਹਨਾਂ ਨੂੰ ਕਹਿਣਾ। ਸੋ ਸਭ ਬਾਤ ਸਾਡੇ ਵੱਡੇ ਰਾਜੇ ਕਹਿੰਦੇ ਕਹਿੰਦੇ ਮਰ ਗਏ ਸਨ। ਹੁਣ ਅਸੀਂ ਦਇਆ ਕਰਕੇ ਅਸਾਂ ਨੂੰ ਆਪਣੇ ਮੁਲਕ ਲੈ ਚੱਲੋ ਜੀ, ਤੁਹਾਡੀ ਟਹਿਲ ਕਰਾਂਗੇ। ਅਸੀਂ ਕਿਸੇ ਦਾ ਧਰਮ ਜ਼ਬਰਦਸਤੀ ਨਹੀਂ ਵਿਗਾੜਾਂਗੇ। ਤਾਂ ਗੁਰੂ ਜੀ ਦਿਆਲ ਹੋਕਰ ਕਹਾ, ਜਪੋ ਰਾਜ ਰਾਜੋ ਨਰਕ, ਸ਼ਬਦ ਕਲਕਾਤੀ ਰਾਜ ਕਸਾਈ, ਧਰਮ ਪੰਖ ਕਰ ਉੱਡਿਆ, ਕਲ ਮੈਂ ਵੇਦ ਅਰਥ ਬਣ ਹੁਆ, ਨਾਮ ਦੁਹਾਈ ਅਲਹੁ ਭਇਆ, ਰਾਜੇ ਰਈਅਤ ਸਿਰਦਾਰ ਕੋਈ ਨਾ ਰਹਿਸਿਓ, ਹਟਪਟ ਬਾਜ਼ਾਰ ਹੁਕਮੀ ਢਹਿਸਿਓ। ਤਾਂ ਸਤਿਗੁਰੂ ਕਿਹਾ, ਹੇ ਭਾਈ, ਤੁਹਾਡੀ ਸਾਡੇ ਨਾਲ ਚੱਲੋ, ਥੋੜ੍ਹੇ ਹੀ ਦਿਨ ਵਿਖੇ ਤੁਹਾਡਾ ਗੁਰੂ ਜੀ ਰਾਜਾ ਕਰ ਦੇਣਗੇ। ਤੁਸਾਂ ਸਿੱਖਾਂ ਨਾਲ ਮਿਲ ਕੇ ਰਹਿਣਾ, ਪਰਾਈ ਇਸਤਰੀ ਨਾ ਫੜਿਓ, ਗਰੀਬਾਂ ਤੇ ਜੋਫ ਨਾ ਕਰਿਓ, ਕੁੜੀ ਹੋਈ ਮਾਰੇ ਤੇ ਸਤੀ ਵੀ ਕੋਈ ਨਾ ਹੋਵੇ, ਰਾਸਤੇ ਸਵਾਰਿਓ ਦਿਓ। ਗੁਰੂ ਜੀ ਇਤਨਾ ਉਪਦੇਸ਼ ਦੇ ਕਰ ਉਸ ਦੇਸ਼ ਵਾਲਿਆਂ ਨੂੰ ਲੈ ਕਰ ਸਿੰਘਾਂ ਨੂੰ ਤਿਆਰ ਕਰ ਬੰਦਰਪੁਰ ਆ ਪਹੁੰਚੇ। ਉਹਨਾਂ ਨੂੰ ਵਰ ਦੇ ਕੇ ਰਾਜ ਬਖਸ਼ਿਆ, ਸ੍ਰੀ ਮੁਖ ਵਾਕ ਸ਼ਬਦ ਕੀਤਾ, ਤੋੜਨਗੇ ਪਹਾੜ ਇਸਨਾਨ ਕੁਰਾਨ। ਆਪ ਹੜੰਬੇ ਦੇਸ਼ ਕੋ ਗਏ। ਦੋਹਰਾ। ਸ੍ਰੀ ਗੁਰੂ ਪੁਰ ਬੰਦਰ ਸੇ ਗਏ ਹੜੰਬੇ ਦੇਸ਼, ਅੰਮ੍ਰਿਤ ਛਕਾਵਨੇ ਲੱਗੇ, ਰਾਖੇ ਸਿਰ ਪਰ ਕੇਸ। ਸ੍ਰੀ ਗੁਰੂ ਬੰਦਰ ਸੇ ਗਏ ਹੜੰਬੇ ਦੇਸ਼, ਅੰਮ੍ਰਿਤ ਛਕਾਵਨ ਲੱਗੇ, ਰਾਖੇ ਸਿਰ ਪਰ ਕੇਸ। ਬੋਲੋ ਭਾਈ ਜੀ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦ ਕੋਈ ਮਰਨ ਲੱਗੇ ਤਦ ਉਸ ਨੂੰ ਨਦੀ ਤੇ ਲੈ ਜਾਣ, ਜਾ ਕਰ ਪਾਣੀ ਦੇ ਸੱਟੇ ਮਾਰਨ ਕੇ ਆਖਣ, ਹਰੀ ਹਰ ਬੋਲੋ। ਪੁਨ੍ਹਾ ਇਕੱਲਿਆਂ ਛੋੜ ਕੇ ਚੱਲੇ ਜਾਣਾ। ਜੇ ਬਚ ਰਹੇ ਤਾਂ ਮੁਰਦਾਓਂ ਮੇਂ ਰਹਿਣਾ, ਪਰ ਵਾਲੇ ਲੋਗ ਉਹਨਾਂ ਸੇ ਛੂਹਣ ਨਹੀਂ। ਤਾਂ ਗੁਰਾਂ ਦਇਆ ਕਰਕੇ ਇਹ ਚਾਲ ਉਹਨਾਂ ਦੀ ਹਟਾਈ। ਅਰ ਅੱਗੇ ਉਹ ਅੰਮ੍ਰਿਤ ਛਕ ਕੇ ਸਿੱਖ ਖਾਲਸਾ ਜੀ ਸਜ ਗਏ। ਗੁਰੂ ਜੀ ਕਾ ਬੜਾ ਜਸ ਹੁਆ। ਹੁਕਮ ਹੋਇਆ, ਜਦ ਕੋਈ ਮਰੇ ਤਦ ਸੰਸਕਾਰ ਕਰੋ, ਸੰਸਕਾਰ ਕਰੋ, ਕੜਾਹ ਪ੍ਰਸ਼ਾਦ ਵਰਤਾਓ, ਗੁਰੂ ਗ੍ਰੰਥ ਸਾਹਿਬ ਜੀ ਕਾ ਪਾਠ ਕਰੋ, ਵਾਹਿਗੁਰੂ ਦਾ ਜਾਪ ਜਪੋ। ਉਹਨਾਂ ਨੂੰ ਨਾਮ ਦੇ ਕਰ ਗੁਰੂ ਜੀ ਪੰਜਾਬ ਮੈਂ ਆਏ ਸਿੰਘਾਂ ਆ ਕਰ ਰਹਿਣੇ ਲੱਗੇ। ਬੋਲੋ ਭਾਈ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।